ਬੱਚਾ
ਕਹਿਣ ਦਾ ਬੇਟਾ ਸਭ ਤੋਂ ਪਹਿਲਾਂ ਤਾਂ ਬਸ ਪਰਮਾਤਮਾ ਦਾ ਸ਼ੁਕਰੀਆ ਹੀ ਅਦਾ ਕਰਦੇ ਹਾਂ, ਹੈ ਨਾ। ਕਰੋੜਾਂ ਲੋਕਾਂ ਦੀਆਂ ਦੁਆਵਾਂ ਨੂੰ ਸੁਣ ਕੇ ਵਾਹਿਗੁਰੂ ਨੇ ਜ਼ਖਮਾਂ 'ਤੇ ਇੱਕ ਆਪਾਂ ਕਹਿ ਸਕਦੇ ਵੀ ਮੱਲ੍ਹਮ ਲਾਈ ਹੈ, ਇੱਕ ਛੋਟੀ ਜਿਹੀ ਉਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ, ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ। ਅਤੇ ਬਿਨਾਂ ਔਲਾਦ ਤੋਂ ਥੋੜ੍ਹਾ ਜਿਹਾ ਇੰਨੇ ਵੱਡੇ ਇੰਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ। ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ, ਪਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸੇ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ, ਹੈ ਨਾ। ਤਾਂ ਵਾਹਿਗੁਰੂ ਨੇ ਮਿਹਰ ਕੀਤੀ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੀ ਆਵਾਮ ਦਾ ਵਿਸ਼ਵ ਭਰ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੰਨੀ ਗੁਰੂ ਘਰਾਂ 'ਚ ਜਾ ਜਾ ਕੇ, ਆਪੋ ਆਪਣੇ ਇਸ਼ਟ ਦੇ ਕੋਲ ਜਾ ਜਾ ਕੇ ਅਰਦਾਸਾਂ ਕੀਤੀਆਂ, ਸ਼ੁਭਦੀਪ ਸਿੱਧੂ ਦੇ ਦੁਬਾਰਾ ਆਉਣ ਦੀਆਂ ਮੰਨਤਾਂ ਮੰਨੀਆਂ ਸਾਰਿਆਂ ਨੇ, ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕੱਲ੍ਹ ਆਪਾਂ ਨੂੰ ਬਹੁਤ ਵੱਡੀ ਦਾਤ ਦਿੱਤੀ ਹੈ। ਸਾਰੇ ਸੰਸਾਰ ਦੇ ਵਾਸੀਆਂ ਦਾ ਅਤੇ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦਾ।
ਹਾਲਾਤ ਠੀਕ ਨੇ?